ਕਲਿੱਪ ਲਾਇਆ ਹੋਇਆ, ਉਹ ਕੀਤਾ ਆ ਕਿ ਵਾਲ ਖੁੱਲੇ ਨੇ, ਜੇ ਕਲਿੱਪ ਲਾ ਲਿਆ ਹੈ ਤਾਂ ਉਹਦੇ 'ਚ ਕੀ ਮਾੜਾ ਹੋ ਗਿਆ ਹੈ? ਦੱਸੋ ਤੁਸੀਂ ਪਹਿਲਾਂ, ਮੀਡੀਆ ਵਾਲੇ ਆਪ ਜੇ ਸਾਨੂੰ ਦੱਸੋ ਕੀ ਮਾੜਾ ਹੋ ਗਿਆ ਹੈ? ਮੈਂ ਮਾੜੇ ਕੱਪੜੇ ਪਾ ਕੇ ਜਾਵਾਂਗੀ ਤੇ ਫਿਰ ਮੈਂ ਉੱਥੋਂ ਦੀ ਬਣ ਜਾਵਾਂਗੀ? ਮੈਂ ਹੈਗੀ ਸ਼ਹਿਰ ਦੀ ਆ।
ਇੱਕ ਔਰਤ ਦੇ ਗਲ ਲਾ ਕੇ ਉਹ, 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 ਬਹੁਤ ਮੈਨੂੰ ਨੂੰ, ਉਹ, ਉਹ, ਉਹ। ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ, ਜੇ ਤੂੰ ਐਡਾ ਨਿਹੱਥਾ ਵਾ ਤੇ ਦੇ ਅਸਤੀਫਾ, ਪਾਸੇ ਜਾ। ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ, ਯੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ? ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਕਿ ਪੈਗ ਇੱਕ ਹੋਰ ਦਿਓ ਮੈਨੂੰ, ਰੋਣਾ ਬੜਾ ਆ ਰਿਹਾ ਵਾ। ਉਹ ਪਖੰਡ ਕੀਤਾ ਉਹਨੇ। ਤੁਹਾਨੂੰ ਮੈਂ ਥੋੜਾ ਹਸਾ ਵੀ ਰਿਹਾ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ, ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾਂ ਵਾਂਗੂ। ਮੈਂ ਤਾਂ ਤੁਹਾਨੂੰ ਹਸਾ ਰਿਹਾ ਥੋੜਾ ਜਿਹਾ, ਇਹਦੇ ਚ ਆਪਣਾ ਚੱਲਦਾ ਚਾਹੀਦਾ, ਇਕੱਠ ਹੋਇਆ ਹੋਇਆ। ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਨਾ ਐਂ ਕਰਕੇ ਉਹ, ਉਹ, ਉਹ। ਅਗਲੇ ਦਿਨ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ, ਉਹਦੇ ਬੋਕਰ ਦਾ ਪਟਾ ਪਾਇਆ ਲਿਖਾਤਾ ਲੋਕਾਂ ਨੇ। ਅੱਛਾ, ਫੈਸ਼ਨ ਕਰਕੇ ਆਈ ਸੀ, ਫੈਸ਼ਨ। ਆਪਣੀਆਂ ਧੀਆਂ ਤਾਂ ਬੈਠੀਆਂ ਆ, ਬੈਠੀ ਬੀਬੀ ਉਹ ਦੇਖੋ ਸਾਹਮਣੇ, ਇਹ ਤਾਂ ਲੱਗਦੀ ਹੜ੍ਹ ਪੀੜਤ ਆ। ਆ ਜਿਹੜੀ ਮੂਹਰੇ ਬੈਠੀ ਆ, ਇਹ ਤਾਂ ਲੱਗਦੀ ਆ। ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ, ਪਿੱਛੇ ਕਲਿੱਪ ਲਾ ਕੇ, ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ, ਮੈਂ ਹੜ੍ਹ ਪੀੜਤ ਆ, ਮੈਂ ਬਿਲਕੁਲ ਬਸ ਹੋ ਗਈ ਸਾਡੀ। ਉਹ ਯਾਰੋ, ਆਪਾਂ ਨੂੰ ਜੋਕਰ ਸਮਝਦੇ ਨੇ ਇਹ। ਅਗਲੇ ਦਿਨ ਹੀ ਫੜੇ ਗਏ। ਅੱਛਾ, ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਹੈ? ਇਹ ਡਰਾਮਿਆਂ ਦੀ।